ਗਿਆਨੇ ਕਾਰਨ ਕਰਮ ਅਭਿਆਸ, ਅਭਿਆਸ ਕੀਤਾ ਜਾਂਦਾ ਸਿਮਰਨ ਦਾ, ਦਿਨ ਰਾਤ ਕੀਤਾ ਜਾਂਦਾ, ਚੰਗੇ ਕਰਮ ਕੀਤੇ ਜਾਂਦੇ ਨੇ। ਦੋਵੇਂ ਹੀ ਮਿਲ ਕੇ ਗਿਆਨ ਭਇਆ ਤੋ ਕਰਮੇ ਨਾਸ। ਜਦੋਂ ਫਿਰ ਇਹਨੂੰ ਅੰਦਰੋਂ ਗਿਆਨ ਹੁੰਦਾ, ਫਿਰ ਕਰਮਾਂ ਦਾ ਨਾਸ ਹੁੰਦਾ ਹੈ। ਉਸ ਤਰ੍ਹਾਂ ਨਹੀਂ ਹੁੰਦਾ, ਭੋਗਣੇ ਹੀ ਪੈਂਦੇ ਨੇ। ਤੋ ਇਹ ਕਈ ਕਿਸਮ ਦਾ ਇੱਕ ਹੈ ਸਰਵਣ ਗਿਆਨ। ਕੁਝ ਸੁਣਿਆ, ਅੱਛੇ ਅੱਛੇ ਬਚਨ ਸੁਣੇ, ਇਹ ਬਾਹਰ ਮੁਖੀ ਗਿਆਨ ਹੈ। ਜਿਵੇਂ ਖੁੱਲੇ ਥਾਂ ਤੇ ਅੱਗ ਜਲਾਈ, ਬਰਸਾਤ ਪਈ, ਅੱਗ ਬੁਝ ਗਈ। ਦੂਸਰਾ ਹੈ ਮੰਨਣ ਗਿਆਨ, ਇਹ ਅੰਦਰ ਦਾ ਗਿਆਨ ਹੈ, ਬਾਹਰ ਦਾ ਨਹੀਂ ਹੈ। ਇਹ ਸਰਵਣ ਗਿਆਨ ਨਹੀਂ ਹੈ। ਜਿਵੇਂ ਸਮੁੰਦਰ ਵਿੱਚ ਅੱਗ, ਇਹ ਪਾਣੀ ਨਾਲ ਨਹੀਂ ਬੁਝਦੀ। ਜਿਨ੍ਹਾਂ ਲੋਕਾਂ ਸਮੁੰਦਰ ਦੇਖਿਆ, ਦੇਖਿਆ ਹੋਣਾ ਉੱਥੇ ਅੱਗ ਹੈ, ਚੱਕੀ ਵਾਂਗੂ ਪਾਣੀ ਚੱਲਦਾ ਹੈ, ਜਹਾਜ਼ ਦੂਰੋਂ ਦੂਰੋਂ ਲੰਘਦੇ ਨੇ, ਇਤਨੀ ਜ਼ਬਰਦਸਤ ਅੱਗ ਹੈ, ਉਹ ਸਮੁੰਦਰ ਨੂੰ ਸੀਮਿਤ ਰੱਖਿਆ ਹੋਇਆ ਹੈ, ਤਾਂ ਪਾਣੀ ਨਾਲ ਨਹੀਂ ਬੁਝੀ। ਇਹ ਸੀ ਮੰਨਣ ਗਿਆਨ। ਇਹ ਨਹੀਂ ਹੈ ਵੀ ਮਾੜੀ ਮੋਟੀ ਕੁ ਸੰਗਤ ਮਿਲੀ ਤੇ ਬਸ ਜਾਂਦੇ ਰਹੇ, ਇਹ ਬਾਹਰਮੁਖੀ ਨਹੀਂ ਹੈ। ਤੀਸਰਾ ਹੈ ਨਿਧਿਆਸਣ ਗਿਆਨ। ਅਭਿਆਸ ਕਰਦੇ ਕਰਦੇ, ਸਿਮਰਨ ਕਰਦੇ ਕਰਦੇ, ਬੰਦਗੀ ਕਰਦੇ ਕਰਦੇ ਜਦੋਂ ਵਾਹਿਗੁਰੂ ਨਾਲ ਲਿਵ ਲੱਗ ਜਾਂਦੀ ਹੈ, ਫਿਰ ਟੁੱਟਦੀ ਨਹੀਂ। ਹਾਂ, ਕੋਈ ਕਾਰਨ ਇਹੋ ਜਿਹਾ ਹੋ ਜਾਏ ਫਿਰ ਗੱਲ ਵੱਖਰੀ ਹੈ। ਉਹ ਇਸ ਤਰ੍ਹਾਂ ਦਾ ਗਿਆਨ ਹੈ ਜਿਵੇਂ ਬੱਦਲਾਂ ਵਿੱਚ ਬਿਜਲੀ ਕੜਕਦੀ ਹੈ, ਨਿਰੀ ਅੱਗ ਹੈ। ਉਹ ਅੱਗ ਲਿਸ਼ਕਦੀ ਵੀ ਹੈ, ਖੜਾਕ ਵੀ ਕਰਦੀ ਹੈ, ਇਉਂ ਕੋਠੇ ਕੰਬਦੇ ਜਦੋਂ ਬਿਜਲੀ ਕੜਕਦੀ। ਇਹ ਤੀਸਰਾ ਗਿਆਨ ਹੈ, ਨਿਧਿਆਸਨ ਗਿਆਨ, ਇਹ ਵੀ ਅੰਦਰ ਦਾ ਹੀ ਹੈ। ਚੌਥਾ ਹੈ ਜਿਵੇਂ ਅੱਗ ਦੀ ਪਰਲੋ ਹੀ ਆ ਜਾਏ। ਦੋ ਕਿਸਮ ਦੀ ਹੁੰਦੀ, ਕਦੇ ਪਾਣੀ ਦੀ, ਕਦੇ ਅੱਗ ਦੀ, ਕਦੇ ਪਾਣੀ ਦੀ, ਕਦੇ ਅੱਗ ਦੀ। ਸਾਡੇ ਦੇਸ਼ ਦੇ ਰਿਸ਼ੀਆਂ ਮੁਨੀਆਂ ਨੇ ਇਹ ਤੱਤ ਕੱਢਿਆ ਹੋਇਆ ਹੈ ਕਿ ਜੋ ਪਿੱਛੇ ਸਮਾਂ ਲੰਘਿਆ ਹੈ, ਪਾਣੀ ਦੀ ਪਰਲੋ ਆਈ ਸੀ, ਉਹਦੇ ਵਿੱਚ ਸੱਤ ਕੁ ਰਿਖੀ ਬਚੇ ਸਨ, ਰੱਬ ਜੀ ਨੇ ਰੱਖ ਲਏ। ਜੋ ਮਾਰਕੰਡਾ ਦਾ ਇਤਿਹਾਸ ਹੈ, ਪੁਰਾਣ ਲਿਖੇ ਹੋਏ ਹਨ, ਵੇਦ ਲਿਖੇ ਹੋਏ ਹਨ, ਇਹ ਉਹਨਾਂ ਦੀ ਗੱਲ ਹੈ। ਤਾਂ ਹੌਲੀ ਹੌਲੀ ਫਿਰ ਸ੍ਰਿਸ਼ਟੀ ਚੱਲੀ। ਹੁਣ ਕਹਿੰਦੇ ਅੱਗ ਦੀ ਆਏਗੀ, ਜਦੋਂ ਵੀ ਆਏਗੀ, ਵਾਰੀ ਨਾਲ ਕਦੇ ਪਾਣੀ ਦੀ, ਕਦੇ ਅੱਗ ਦੀ। ਦਸ ਅਰਬ ਬੱਤੀ ਕਰੋੜ ਸਾਲ ਬਾਅਦ ਇਹ ਪਰਲੋ ਹੁੰਦੀ ਸੰਸਾਰ ਤੇ, ਕੁਛ ਵੀ ਨਹੀਂ ਰਹਿੰਦਾ।
ਫਿਰ ਇੱਕ ਮਹਾਪਰਲੋ ਹੁੰਦੀ ਹੈ। ਧਰਤੀ ਜਿਹੜੀ ਹੈ ਇਹ ਪਾਣੀ ਦਾ ਰੂਪ ਬਣ ਜਾਂਦੀ ਹੈ, ਧਰਤੀ ਨਜ਼ਰ ਹੀ ਨਹੀਂ ਆਉਂਦੀ। ਪਾਣੀ ਜਿਹੜਾ ਹੈ ਇਹ ਅੱਗ ਦਾ ਰੂਪ ਧਾਰਨ ਕਰ ਲੈਂਦਾ ਹੈ। ਅੱਗ ਜਿਹੜੀ ਹੈ ਉਹ ਹਵਾ ਬਣ ਜਾਂਦੀ ਹੈ, ਹਵਾ ਜਿਹੜੀ ਆਕਾਸ਼ ਵਿੱਚ ਬਦਲ ਜਾਂਦੀ ਹੈ। ਸਾਚੇ ਤੇ ਪਵਨਾ ਪਿਆ, ਗੁਰੂ ਗ੍ਰੰਥ ਸਾਹਿਬ ਜੀ ਦੱਸਦੇ ਨੇ, ਪਵਨੇ ਤੇ ਜਲ ਹੋਏ, ਜਲ ਤੇ ਤ੍ਰੈ ਪਵਨ ਸਾਚੈ। ਜਿਵੇਂ ਸ੍ਰਿਸ਼ਟੀ ਬਣੀ ਹੈ ਐਵੇਂ ਪੁੱਠੀ ਰੀਲ ਚੱਲ ਪੈਂਦੀ ਹੈ। ਹੁਣ ਜਦੋਂ ਆਕਾਸ਼ ਵਿੱਚ ਮਿਲ ਗਏ, ਫਿਰ ਜਿਵੇਂ ਇਹ ਸਰ੍ਹੋਂ ਦਾ ਦਾਣਾ ਹੁੰਦਾ ਹੈ, ਫਿਰ ਇਹ ਸੂਖਸ਼ਮ ਹੋ ਕੇ ਮਹਾਮਾਇਆ ਵਿੱਚ ਸਮਾਪਤੀ ਹੋ ਗਈ, ਕੁਛ ਵੀ ਨਹੀਂ ਰਹਿੰਦਾ। ਇਸ ਧਰਤੀ ਦੇ ਸਾਇੰਸਦਾਨਾਂ ਨੇ ਇਹ ਸਿੱਧ ਕਰ ਦਿੱਤਾ ਹੈ ਕਿ ਧਰਤੀ ਪਹਿਲਾਂ ਛੋਲਿਆਂ ਦੇ ਦਾਣੇ ਜਿੱਡੀ ਹੁੰਦੀ ਜਦੋਂ ਬਣਦੀ ਹੈ, ਵੱਧਦੀ ਵੱਧਦੀ ਪੰਜਾਹ ਕਰੋੜ ਯੋਜਨ ਹੋ ਗਈ, ਅਨੇਕਾਂ ਹੀ ਬਣ ਰਹੀਆਂ ਨੇ, ਉਹ ਖਤਮ ਵੀ ਹੋ ਰਹੀਆਂ, ਪਰਲੋ ਵੀ ਆ ਰਹੀਆਂ। ਸਾਨੂੰ ਸੋਝੀ ਨਹੀਂ ਹੈ, ਆਪਣੇ ਆਪਣੇ ਘਰਾਂ ਦੀ ਸੋਝੀ, ਖਾ ਲਿਆ, ਪਾ ਲਿਆ, ਸੌਂ ਗਏ, ਫਿਰ ਜਾਗ ਪਏ। ਵੀ ਸ਼ਾਇਦ ਇਸੇ ਕਰਕੇ ਮਨੁੱਖ ਜਨਮ ਮਿਲਿਆ, ਇਸ ਕਰਕੇ ਨਹੀਂ ਮਿਲਿਆ ਤਾਂ ਜਾਨਵਰ ਵੀ ਇਹ ਕੰਮ ਕਰੀ ਜਾਂਦੇ ਨੇ। ਇਹ ਮਿਲਿਆ ਸੀ ਬੰਦਗੀ ਵਾਸਤੇ, ਸਿਮਰਨ ਵਾਸਤੇ। ਜਾਂ ਆਪਾਂ ਗੁਰੂ ਘਰ ਜਾਂਦੇ ਹਾਂ, ਗੁਰੂ ਮਹਾਰਾਜ ਦੀ ਕਥਾ, ਜਿਹੜਾ ਇਤਿਹਾਸ ਹੁੰਦਾ ਹੈ ਦਸੇ ਪਾਤਸ਼ਾਹੀਆਂ ਗੁਰੂ ਗ੍ਰੰਥ ਸਾਹਿਬ ਦਾ, ਗੁਰਸਿੱਖਾਂ ਦਾ, ਭਗਤਾਂ ਦਾ, ਸ਼ਹੀਦਾਂ ਦਾ, ਇਹ ਮਾਨੋ ਸੰਸਾਰ ਦੇ ਰੀੜ੍ਹ ਦੀ ਹੱਡੀ ਹੈ। ਇਹਦੇ ਤੋਂ ਬਿਨਾਂ ਗੁਜ਼ਾਰਾ ਹੀ ਨਹੀਂ। ਜੇ ਸਾਨੂੰ ਪਤਾ ਹੀ ਨਹੀਂ ਇਤਿਹਾਸ ਸਾਡਾ ਕੀ ਹੈ ਬਜ਼ੁਰਗਾਂ ਦਾ, ਅਸੀਂ ਕੀ ਕਰਾਂਗੇ? ਭਾਵੇਂ ਕਿੰਨਾ ਵੀ ਕੋਈ ਪੜ੍ਹ ਜਾਏ, ਪਰ ਉਹ ਸਾਇੰਸ ਦੀਆਂ ਕਿਤਾਬਾਂ ਵਿੱਚ, ਦੂਜੀਆਂ ਕਿਤਾਬਾਂ ਵਿੱਚ ਸਾਡੇ ਗੁਰੂਆਂ ਦਾ ਇਤਿਹਾਸ ਥੋੜ੍ਹੀ ਲਿਖਿਆ ਹੋਇਆ ਕਿ ਉਹਨਾਂ ਕਿਤਾਬਾਂ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅਰਥ ਥੋੜ੍ਹੀ ਲਿਖੇ ਹੋਏ ਨੇ, ਤਾਂ ਹੋਰ ਗੱਲਾਂ ਨੇ। ਸੋ ਇਹ ਜਿਨ੍ਹਾਂ ਨੂੰ ਪਤਾ ਹੀ ਨਹੀਂ, ਹੌਲੀ ਹੌਲੀ ਜਦੋਂ ਆਪਣਾ ਰਾਹ ਭੁੱਲਦੇ ਨੇ, ਹੌਲੀ ਹੌਲੀ ਇਹੋ ਜਿਹੇ ਗਵਾਚਦੇ ਨੇ ਦੁਨੀਆ ਤੋਂ, ਖੁਰਾ ਖੋਜ ਹੀ ਮਿਟ ਜਾਂਦਾ ਵੀ ਕੋਈ ਦੁਨੀਆ ਤੇ ਹੋਇਆ ਸੀ ਕਿ ਨਹੀਂ ਸੀ ਹੋਇਆ। ਇਸ ਕਰਕੇ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਜਿਤਨਾ ਵੀ ਹਨ, ਉਹ ਹਰ ਇੱਕ ਬੱਚੇ ਬੱਚੇ ਨੂੰ ਆਪਣੇ ਬਜ਼ੁਰਗਾਂ ਦਾ, ਸ਼ਹੀਦਾਂ ਗੁਰਸਿੱਖਾਂ ਦਾ, ਭਗਤਾਂ ਦਾ, ਗੁਰੂਆਂ ਦਾ, ਪਰਉਪਕਾਰੀਆਂ ਦਾ ਇਤਿਹਾਸ ਜਿਹੜਾ ਹੈ ਉਹ ਸੁਣਨਾ ਜਾਂ ਯਾਦ ਕਰਨਾ ਇਸ ਤਰ੍ਹਾਂ ਹੀ ਜ਼ਰੂਰੀ ਹੈ ਜਿਵੇਂ ਜ਼ਰੂਰੀ ਪਾਣੀ ਪੀਣਾ ਹੁੰਦਾ। ਪਿਆਸ ਬੰਦਾ ਮਰ ਵੀ ਸਕਦਾ ਹੈ। ਸੋ ਇਹਨਾਂ ਗੱਲਾਂ ਤੋਂ ਬਿਨਾਂ, ਰੂਹਾਨੀਅਤ ਤੋਂ ਬਿਨਾਂ ਇਨਸਾਨ ਦੀ ਮੌਤ ਹੈ। ਮਿਰਤ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਸੋਝੀ ਨਹੀਂ ਹੈ ਕਿੱਥੋਂ ਆਏ ਹਾਂ, ਕਿੱਥੇ ਜਾਣਾ ਹੈ, ਕੀ ਅਸੀਂ ਕਰਨਾ ਹੈ, ਕੀ ਅਸੀਂ ਕਰ ਰਹੇ ਹਾਂ। ਸੋ ਇਹ ਜਿਹੜਾ ਗਿਆਨ ਹੈ ਮਹਾਂਪਰਲੋ ਵਰਗਾ ਚੌਥਾ।